ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰੂ ਪਿਆਰੀ ਸਾਜੀ ਨਵਾਜੀ ਸਾਧ ਸੰਗਤ ਜੀ, ਜਪਜੀ ਸਾਹਿਬ ਦੇ ਅੰਦਰ ਇਹ ਪੰਕਤੀਆਂ ਅਸੀਂ ਬੇਅੰਤ ਵਾਰ ਪੜ੍ਹੀਆਂ ਨੇ। ਇਹਨਾਂ ਪੰਕਤੀਆਂ ਦੇ ਅੰਦਰ ਕਿਉਂਕਿ ਮਨੁੱਖ ਜਿਹੜਾ ਨਾ ਫਾਈਨੈਂਸ਼ੀਅਲੀ ਜਾਂ ਇਹ ਕਹਿ ਲਈਏ ਸਰਮਾਏ ਨਾਲ ਬਹੁਤਾ ਜ਼ਿਆਦਾ ਜੁੜਿਆ ਹੁੰਦਾ। ਇੱਕ ਵੱਡੇ ਲੈਵਲ ਦੇ ਉੱਤੇ ਹਰ ਇੱਕ ਮਨੁੱਖ ਨੂੰ ਐ ਹੁੰਦਾ ਕਿ ਮੈਂ ਵੱਧ ਤੋਂ ਵੱਧ ਸਰਮਾਇਆ, ਵੱਧ ਤੋਂ ਵੱਧ ਪੈਸਾ ਆਪਣੇ ਕੋਲ ਇਕੱਠਾ ਕਰਾਂ। ਉਹ ਕੋਈ ਵੀ ਮਨੁੱਖ ਹੈ ਦੁਨੀਆ ਦਾ, ਹਰ ਇੱਕ ਬੰਦਾ ਇਹ ਗੱਲ ਜੋੜਦਾ। ਤੇ ਸਰਮਾਏ ਦੀ ਤੇ ਪ੍ਰੋਫਿਟ ਦੀ ਗੱਲ ਨਾ ਮਨੁੱਖ ਨੂੰ ਬੜੀ ਸੌਖੇ ਢੰਗ ਦੇ ਨਾਲ ਸਮਝ ਆ ਜਾਂਦੀ ਹੈ। ਫਿਰ ਮਹਾਰਾਜ ਨੇ ਨਾ ਇਹਨਾਂ ਹੀ ਚੀਜ਼ਾਂ ਦੀਆਂ ਐਗਜ਼ਾਮਪਲਾਂ ਲੈ ਕੇ ਨਾ ਇਹਨਾਂ ਚੀਜ਼ਾਂ ਨੂੰ ਰਿਲੀਜੀਅਸ ਪੱਖ ਤੋਂ ਕਿਵੇਂ ਸਮਝਣਾ ਹੈ ਉਹ ਸਾਨੂੰ ਸਿਖਾ ਦਿੱਤਾ। ਹੁਣ ਮਹਾਰਾਜ ਇੱਥੇ ਜਿਹੜੀ ਗੱਲ ਕਰਦੇ ਨੇ ਉਹ ਗੱਲ ਬੜੀ ਪਿਆਰੀ ਹੈ। ਮਹਾਰਾਜ ਕਹਿੰਦੇ ਨੇ ਮਤ ਵਿੱਚ ਰਤਨ ਜਵਾਹਰ ਮਾਣਿਕ। ਤੁਸੀਂ ਵੇਖੋ ਜਵਾਹਰ, ਮਾਣਿਕ, ਹੀਰੇ, ਜਵਾਹਰਾਤ, ਡਾਇਮੰਡ, ਗੋਲਡ, ਇਹਨਾਂ ਦਾ ਜ਼ਿਕਰ ਆਉਂਦਿਆਂ ਹੀ ਨਾ ਮਨੁੱਖ ਨੂੰ ਐਵੇਂ ਮਹਿਸੂਸ ਹੁੰਦਾ, ਮੰਨ ਲਓ ਵੀ ਇਹ ਚੀਜ਼ਾਂ ਨਾ ਬਹੁਤ ਮਹਿੰਗੀਆਂ ਨੇ, ਇਹਨਾਂ ਦੀ ਕੀਮਤ ਬੜੀ ਹੈ, ਵੈਲਿਊ ਬੜੀ ਹੈ। ਮਹਾਰਾਜ ਕਹਿੰਦੇ ਨੇ ਹਾਂ, ਦੁਨਿਆਵੀ ਤੌਰ ਤੇ ਇਹ ਚੀਜ਼ਾਂ ਸਿਲੈਕਟ ਕਰ ਲਈਆਂ ਗਈਆਂ। ਜਾਂ ਮੈਂ ਇੱਕ ਵਿਦਵਾਨ ਸੱਜਣ ਨੂੰ ਸੁਣ ਰਿਹਾ ਸੀਗਾ, ਉਹ ਕਹਿੰਦਾ ਫਾਈਨੈਂਸ਼ੀਅਲ ਤੌਰ ਤੇ ਇਹਨਾਂ ਚੀਜ਼ਾਂ ਦੀ ਵੈਲਿਊ ਨੂੰ ਸੰਸਾਰ ਨੇ ਵਧਾ ਦਿੱਤਾ, ਪਰ ਹੈ ਤੇ ਸਾਰਾ ਕੁਝ ਪੱਥਰ ਹੀ। ਖੈਰ, ਅੱਜ ਅਸੀਂ ਇਸ ਚੀਜ਼ ਵੱਲ ਥੋੜ੍ਹਾ ਜਿਹਾ ਆਪਣਾ ਫੋਕਸ ਕਰਨਾ ਹੈ ਵੀ ਮਹਾਰਾਜ ਕਹਿੰਦੇ ਨੇ ਰਤਨ, ਜਵਾਹਰ ਤੇ ਮਾਣਿਕ। ਕਈ ਵਾਰੀ ਮਨੁੱਖ ਸਾਰੀ ਜ਼ਿੰਦਗੀ ਲੰਘਾ ਲੈਂਦਾ, ਇਹ ਚੀਜ਼ਾਂ ਵੇਖੀਆਂ ਵੀ ਨਹੀਂ ਹੁੰਦੀਆਂ ਮਨੁੱਖ ਨੇ। ਇਹਨਾਂ ਚੀਜ਼ਾਂ ਦੀ ਪਹਿਲੀ ਗੱਲ ਤੇ ਵੈਲਿਊ ਜਿਹੜਾ ਹੈ ਉਹ ਜੌਹਰੀ ਜਾਣਦਾ ਹੈ, ਜਿਹਦੇ ਕੋਲ ਉਹ ਚੀਜ਼ਾਂ ਪਈਆਂ ਨੇ ਜਾਂ ਜਿਹੜੇ ਇਹਨਾਂ ਬਿਜ਼ਨਸ ਦੇ ਅੰਦਰ ਇੰਗੇਜ ਨੇ, ਉਹ ਲੋਕ ਇਹਨਾਂ ਚੀਜ਼ਾਂ ਦੀ ਵੈਲਿਊ ਨੂੰ ਜਾਣਦੇ ਨੇ। ਮਹਾਰਾਜ ਨੇ ਕਿਹਾ ਵੀ ਪੈਸਾ ਤੇ ਸਰਮਾਇਆ, ਇਹ ਹੀਰੇ, ਮੋਤੀ, ਜਵਾਹਰਾਤ, ਇਹ ਸਿਰਫ ਬਾਹਰੀ ਤੌਰ ਤੇ ਹੀ ਨਹੀਂ ਹੁੰਦੇ।
ਹੀਰੇ ਮੋਤੀ ਤੇ ਜਵਾਹਰਾਤ ਕੁਝ ਮਨੁੱਖ ਦੇ ਅੰਦਰ ਵੀ ਹੁੰਦੇ ਨੇ। ਉਹ ਕੀ ਨੇ ਮਹਾਰਾਜ, ਮਨੁੱਖ ਦੇ ਅੰਦਰ ਕੀ ਹੁੰਦਾ? ਮਹਾਰਾਜ ਨੇ ਕਿਹਾ, ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਇੱਥੇ ਸਿੱਖ ਦਾ ਮੀਨਿੰਗ ਜਿਹੜਾ ਹੈ ਉਹ ਸਿੱਖ ਨਹੀਂ ਹੈ, ਇੱਥੇ ਸਿੱਖ ਦਾ ਮੀਨਿੰਗ ਹੈ ਸਿੱਖਿਆ। ਜੇ ਗੁਰੂ ਪਾਤਸ਼ਾਹ ਜੀ ਦੀ ਸਿੱਖਿਆ ਸੁਣ ਲਈ ਜਾਏ ਤੇ ਮਹਾਰਾਜ ਕਹਿੰਦੇ ਨੇ ਗੁਰੂ ਦਾ ਦਿੱਤਾ ਹੋਇਆ ਉਪਦੇਸ਼ ਜਿਹੜਾ ਸਾਡੇ ਜੀਵਨ ਨੂੰ ਸਵਾਰਨ ਵਾਸਤੇ ਹੈ, ਜੇ ਉਹ ਅਸੀਂ ਧਿਆਨ ਨਾਲ ਸੁਣ ਲਈਏ, ਹੀਰੇ ਮੋਤੀ ਜਵਾਹਰਾਤ ਜਿਹੜੇ ਨੇ ਇਹ ਸਾਡੇ ਹਿਰਦੇ ਦੇ ਅੰਦਰ ਹੀ ਪੈਦਾ ਹੋ ਸਕਦੇ ਨੇ। ਦੇਖੋ, ਗੁਣਾਂ ਦੀ ਇੱਕ ਬੜੀ ਵੱਡੀ ਵੈਲਿਊ ਹੈ, ਕਿਉਂਕਿ ਜਿਹੜੇ ਬੰਦੇ ਕੋਲ ਦੁਨਿਆਵੀ ਤੌਰ ਤੇ ਧਨ ਦੌਲਤ ਨਹੀਂ ਨਾ, ਉਹਨੂੰ ਉਦੋਂ ਤੱਕ ਇਹ ਲੱਗੀ ਜਾਂਦਾ ਹੈ ਕਿ ਮੇਰੇ ਕੋਲ ਪੈਸਾ ਨਹੀਂ, ਸਰਮਾਇਆ ਨਹੀਂ। ਇਸ ਤੋਂ ਬਗੈਰ ਕਈ ਵਾਰੀ ਤੁਸੀਂ ਸੁਣਿਆ ਹੋਣਾ ਲੋਕ ਆਪਸ 'ਚ ਗੱਲਾਂ ਕਰਦਿਆਂ ਕਹਿੰਦੇ ਨੇ ਵੀ ਪੈਸੇ ਤੋਂ ਬਗੈਰ ਮਨੁੱਖ ਦੀ ਕੋਈ ਵੈਲਿਊ ਨਹੀਂ ਹੈ, ਕੋਈ ਪੁੱਛਦਾ ਨਹੀਂ, ਕੋਈ ਰਿਸ਼ਤਾ ਨਹੀਂ, ਕੋਈ ਨਾਤਾ ਨਹੀਂ, ਹਰ ਇੱਕ ਚੀਜ਼ ਟੁੱਟ ਜਾਂਦੀ ਹੈ। ਇਹ ਗੱਲ ਠੀਕ ਹੈ ਕਿ ਦੁਨੀਆ ਤੇ ਸਰਵਾਈਵ ਕਰਨ ਵਾਸਤੇ, ਦੁਨੀਆ ਤੇ ਜੀਣ ਵਾਸਤੇ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਲੋੜ ਹੈ। ਤੇ ਮਹਾਰਾਜ ਨੇ ਸਾਰੀ ਬਾਣੀ 'ਚ ਕਿਧਰੇ ਵੀ ਮਨਾ ਨਹੀਂ ਕੀਤਾ ਵੀ ਮੇਰਾ ਸਿੱਖ ਇਹ ਸਾਰੀਆਂ ਚੀਜ਼ਾਂ ਕਮਾਏ ਨਾ। ਪਰ ਮਹਾਰਾਜ ਕਹਿੰਦੇ ਨੇ ਇਸ ਸਰਮਾਏ ਦੇ ਨਾਲ ਨਾਲ ਤੁਸੀਂ ਵੇਖੋ ਉਹ ਪਰਿਵਾਰਾਂ ਦੀਆਂ ਕੰਡੀਸ਼ਨਾਂ ਜਿਨ੍ਹਾਂ ਦੇ ਕੋਲ ਦੁਨਿਆਵੀ ਤੌਰ ਤੇ ਬੜਾ ਕੁਝ ਹੈ ਤੇ ਉਹਨਾਂ ਨੇ ਬੜਾ ਕੁਝ ਕਮਾਇਆ ਤੇ ਬੜਾ ਕੁਝ ਬਣਾਇਆ, ਪਰ ਆਖਿਰਕਾਰ ਜਦੋਂ ਇਹੋ ਜਿਹੇ ਹਾਲਾਤ ਬਣੇ ਵੀ ਉਹਨਾਂ ਦੇ ਆਪਣੇ ਘਰਾਂ ਪਰਿਵਾਰਾਂ ਦੇ ਜੀਅ ਇੱਕ ਦੂਸਰੇ ਦੀ ਗੱਲ ਸੁਣਨ ਤੋਂ ਇਨਕਾਰੀ ਹੋ ਗਏ, ਪੈਸੇ ਦੇ ਕਰਕੇ ਉਹ ਇੱਕ ਦੂਸਰੇ ਦੇ ਵੈਰ ਵਿਰੋਧੀ ਹੋ ਗਏ, ਇੱਕ ਦੂਸਰੇ ਨੂੰ ਮਰਨ ਮਰਾਣ ਤੱਕ ਉਤਾਰੂ ਹੋ ਗਏ। ਫਿਰ ਮਨੁੱਖ ਨੂੰ ਇਸ ਗੱਲ ਦੀ ਸਮਝ ਆਉਂਦੀ ਹੈ ਵੀ ਨਹੀਂ ਨਹੀਂ, ਸਿਰਫ ਇਹੀ ਦੁਨਿਆਵੀ ਸਰਮਾਇਆ ਹੀ ਨਹੀਂ, ਇਹਦੇ ਨਾਲ ਨਾਲ ਚੰਗੇ ਗੁਣ ਵੀ ਆਪਣੇ ਹਿਰਦੇ ਦੇ ਅੰਦਰ ਪੈਦਾ ਕਰਨੇ ਪੈਣਗੇ। ਤੇ ਜੇ ਉਹ ਚੰਗੇ ਗੁਣ ਨਹੀਂ, ਉਸ ਤੋਂ ਬਗੈਰ ਸਿਰਫ ਤੇ ਸਿਰਫ ਕੇਵਲ ਤੇ ਕੇਵਲ ਇਸ ਵੱਡੇ ਸਰਮਾਏ ਦੀ ਆਪਣੇ ਆਪ ਦੇ ਅੰਦਰ ਕੋਈ ਵੈਲਿਊ ਨਹੀਂ ਹੈ। ਮਹਾਰਾਜ ਨੇ ਇਹੀ ਬਚਨ ਸਾਡੀ ਝੋਲੀ 'ਚ ਪਾਏ ਨੇ। ਮਹਾਰਾਜ ਕਹਿੰਦੇ ਨੇ ਮਤ ਵਿੱਚ ਰਤਨ ਜਵਾਹਰ ਮਾਣਿਕ, ਤੇਰੇ ਹਿਰਦੇ ਦੇ ਅੰਦਰ ਮਿੱਠਾ ਬੋਲਣ ਦਾ ਗੁਣ ਹੋਵੇ, ਤੇਰੇ ਹਿਰਦੇ ਦੇ ਅੰਦਰ ਇਮਾਨਦਾਰੀ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਉਣ ਦਾ ਢੰਗ ਤੇ ਤਰੀਕਾ ਹੋਵੇ, ਇੱਕ ਵੇ ਆਫ ਲਾਈਫ ਵਧੀਆ ਹੋਵੇ। ਅੱਗੇ ਮਹਾਰਾਜ ਨੇ ਕਿਹਾ ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਗੁਰੂ ਦੀ ਇੱਕ ਸਿੱਖਿਆ ਸੁਣ ਲਈ ਜਾਏ। ਕਿਉਂਕਿ ਮਹਾਰਾਜ ਨੇ ਨਾ ਇੱਕ ਬੜੇ ਛੋਟੇ ਲੈਵਲ ਤੋਂ ਸ਼ੁਰੂਆਤ ਕੀਤੀ ਤੇ ਇੱਕ ਛੋਟੇ ਲੈਵਲ ਤੋਂ ਹੀ ਮਨੁੱਖ ਕਿਸੇ ਵੱਡੇ ਲੈਵਲ ਤੱਕ ਪਹੁੰਚਦਾ ਹੈ।
ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਜੀ, ਕੱਲੀ ਇੱਕ ਸਿੱਖਿਆ ਸੁਣਨ ਨਾਲ ਕੀ ਹੋਏਗਾ? ਦੇਖੋ, ਇਹ ਸਟੈਪ ਹੁੰਦਾ, ਅਸੀਂ ਪੌੜੀ ਦੇ ਪਹਿਲੇ ਸਟੈਪ ਦੇ ਉੱਤੇ ਪੈਰ ਰੱਖਦੇ ਹਾਂ ਤੇ ਤਾਂ ਹੀ ਅਗਲੇ ਸਟੈਪ ਤੇ ਪਹੁੰਚਦੇ ਹਾਂ। ਜੇ ਮਨੁੱਖ ਪਹਿਲੇ ਸਟੈਪ ਨੂੰ ਹੀ ਮਿਸ ਕਰ ਜਾਂਦਾ ਤੇ ਕਈ ਵਾਰੀ ਦੂਸਰੇ ਤੇ ਪੈਰ ਚੰਗੀ ਤਰ੍ਹਾਂ ਨਾ ਰੱਖਿਆ ਜਾਏ ਤੇ ਉਹ ਪੈਰ ਫਿਸਲ ਜਾਂਦਾ, ਸੱਟ ਵੀ ਲੱਗ ਜਾਂਦੀ। ਹੁਣ ਮਹਾਰਾਜ ਨੇ ਇਹੀ ਦੱਸਿਆ ਵੀ ਭਾਈ ਇਹ ਪਹਿਲਾ ਸਟੈਪ ਹੈ, ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਤੂੰ ਇੱਕ ਸਿੱਖਿਆ ਸੁਣ, ਉਹਦੇ ਨਾਲ ਦੂਸਰੀਆਂ ਸਿੱਖਿਆਵਾਂ ਆਪਣੇ ਆਪ ਇੰਗੇਜ ਹੋ ਜਾਣਗੀਆਂ। ਜਿਵੇਂ ਮੰਨ ਲਓ ਮਨੁੱਖ ਵਿਕਾਰੀ ਬਣਦਾ, ਜਾਂ ਐਂ ਕਹਿ ਲਈਏ ਮਨੁੱਖ ਨੂੰ ਵਿਕਾਰਾਂ ਦੇ ਵਿੱਚੋਂ ਗੁੱਸਾ ਆਉਂਦਾ, ਕ੍ਰੋਧ ਆਉਂਦਾ। ਹੁਣ ਉਹ ਕ੍ਰੋਧ ਇਕੱਲਾ ਨਹੀਂ ਆਉਂਦਾ, ਉਹਦੇ ਨਾਲ ਕਾਫੀ ਚੀਜ਼ਾਂ ਆਪਣੇ ਆਪ ਹੀ ਇੰਗੇਜ ਹੋ ਜਾਂਦੀਆਂ ਨੇ। ਮਨੁੱਖ ਨੂੰ ਗੁੱਸਾ ਆਇਆ, ਕ੍ਰੋਧ ਆਇਆ, ਕ੍ਰੋਧ 'ਚ ਉਹਨੇ ਕਿਸੇ ਨੂੰ ਮਾੜੇ ਅੱਖਰ ਬੋਲੇ, ਹੁਣ ਮਾੜੇ ਅੱਖਰ ਇੰਗੇਜ ਹੋ ਗਏ। ਉਸ ਤੋਂ ਬਾਅਦ ਉਹਨੇ ਕਿਸੇ ਨਾਲ ਲੜਾਈ ਝਗੜਾ ਕੀਤਾ, ਉਹਦੇ ਨਾਲ ਇੰਗੇਜ ਹੋ ਗਿਆ। ਸਾਰੀਆਂ ਚੀਜ਼ਾਂ ਇੰਗੇਜ ਹੁੰਦੀਆਂ। ਐਸੇ ਤਰ੍ਹਾਂ ਜੇ ਜੀਵਨ ਦੇ ਅੰਦਰ ਗੁਣ ਤੇ ਵਡਿਆਈਆਂ ਨੇ, ਇੱਕ ਚੰਗੀ ਸਿੱਖਿਆ ਮਨੁੱਖ ਨੇ ਲੈ ਲਈ ਹੈ ਤੇ ਉਹਦੇ ਨਾਲ ਵੀ ਬੜੀਆਂ ਚੀਜ਼ਾਂ ਆਪਣੇ ਆਪ ਹੀ ਉਹਦੇ ਵੱਲ ਚੱਲ ਕੇ ਆ ਜਾਂਦੀਆਂ ਨੇ। ਮਹਾਰਾਜ ਕਹਿੰਦੇ ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਅੱਗੇ ਸੰਬੋਧਕ ਅੱਖਰ ਵਰਤਿਆ, ਮਹਾਰਾਜ ਕਹਿੰਦੇ ਨੇ ਗੁਰਾ ਇੱਕ ਦੇਹ ਬੁਝਾਈ, ਹੇ ਗੁਰੂ ਮੈਨੂੰ ਵੀ ਇੱਕ ਸਮਝ ਦੇ। ਉਹ ਸਮਝ ਕੀ ਹੈ ਕਿ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਮੈਂ ਦੁਨਿਆਵੀ ਤੌਰ ਤੇ ਸਰਮਾਇਆ, ਦੁਨਿਆਵੀ ਤੌਰ ਤੇ ਬੜਾ ਕੁਝ ਕਮਾਵਾਂ ਵੀ, ਪਰ ਉਹਦੇ ਨਾਲ ਨਾਲ ਇੱਕ ਇਨਰ ਕੌਂਸ਼ੀਅਸ, ਇੱਕ ਅੰਦਰਲੀ ਆਤਮਿਕ ਅਵਸਥਾ ਵਾਸਤੇ ਵੀ ਮੈਂ ਕੁਝ ਨਾ ਕੁਝ ਸਰਮਾਇਆ ਹਰ ਰੋਜ਼ ਆਪਣੇ ਕੋਲ ਇਕੱਠਾ ਕਰਾਂ, ਕੁਝ ਨਾ ਕੁਝ ਗੁਣ ਜਿਹੜੇ ਨੇ ਮੇਰੇ ਹਿਰਦੇ 'ਚ ਵੀ ਆਉਣ, ਤਾਂ ਕਿ ਦੁਨਿਆਵੀ ਤੌਰ ਤੇ ਕਮਾਇਆ ਹੋਇਆ ਬੜਾ ਕੁਝ ਜਿਹੜਾ ਹੈ ਉਹ ਮੇਰਾ ਸਫਲਾ ਹੋ ਸਕੇ। ਸੋ ਇੰਨੀਆਂ ਕੁ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹਨ। ਗੁਰੂ ਅਤੇ ਸੰਗਤ ਬਖਸ਼ਣਯੋਗ ਹੈ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।